ਰੜੀ। ਅੱਜ ਦਾ ਮਨੁੱਖ ਮਾਨਸਿਕ ਤਣਾਅ ਵਿੱਚੋਂ ਗੁਜ਼ਰ ਰਿਹਾ ਹੈ ਡੰਡੀ। ਤਣਾਅ ਸਾਡੀਆਂ ਖੁਸ਼ੀਆਂ ਨੂੰ ਖਤਮ ਕਰ ਰਿਹਾ ਹੈ ਡੰਡੀ। ਅੱਜ ਦੇ ਜ਼ਿਆਦਾਤਰ ਲੋਕ ਦੁਬਿਧਾ ਦਾ ਸ਼ਿਕਾਰ ਹੋ ਰਹੇ ਹਨ ਡੰਡੀ। ਦੁਬਿਧਾ ਵਿੱਚ ਫਸਿਆ ਮਨੁੱਖ ਫੈਸਲੇ ਲੈਣ ਤੋਂ ਅਸਮਰੱਥ ਹੈ ਡੰਡੀ। ਦੁਬਿਧਾ ਮਨੁੱਖ ਦੇ ਮਨ ਨੂੰ ਟਿਕਣ ਨਹੀਂ ਦਿੰਦੀ ਹੈ ਡੰਡੀ। ਮਨੁੱਖ ਦਾ ਮਨ ਕਿਸੇ ਆਸ ਜਾਂ ਮਨੋਰਥ ਵਿੱਚ ਦ੍ਰਿੜ ਨਹੀਂ ਹੁੰਦਾ ਤਾਂ ਉਹ ਦੁਬਿਧਾ ਵਿੱਚ ਪੈ ਜਾਂਦਾ ਹੈ ਡੰਡੀ। ਮਨੁੱਖ ਹਾਂ ਜਾਂ ਨਾ ਵਾਲੀ ਸਥਿਤੀ ਵਿੱਚ ਫਸ ਕੇ ਕਦੀ ਸਫਲ ਨਹੀਂ ਹੁੰਦਾ ਡੰਡੀ। ਸੰਸਿਆਂ ਵਿੱਚ ਫਸਿਆ ਵਿਅਕਤੀ ਹਮੇਸ਼ਾ ਕਾਹਲੀ ਵਿੱਚ ਰਹਿੰਦਾ ਹੈ ਡੰਡੀ। ਉਸ ਵੱਲੋਂ ਕਾਹਲੀ ਵਿੱਚ ਲਏ ਫੈਸਲੇ ਗਲਤ ਸਾਬਿਤ ਹੁੰਦੇ ਹਨ ਡੰਡੀ। ਮਨ ਦੇ ਸੰਸੇ ਤਿਆਗ ਕੇ ਨਵੇਂ ਦਿਨ ਸੱਚੀ ਲਗਨ ਨਾਲ ਤੁਰ ਪੈਣਾ ਚਾਹੀਦਾ ਹੈ ਡੰਡੀ। ਮਨੋਰਥ ਨਵੇਂ ਦਿਨ ਦੀ ਨਵੀਂ ਤਿਆਰੀ ਨਾਲ ਪ੍ਰਾਪਤ ਕੀਤੇ ਜਾ ਸਕਦੇ ਹਨ ਡੰਡੀ। ਕੰਮ ਨੂੰ ਬੜੀ ਸ਼ਿੱਦਤ ਅਤੇ ਮਿਹਨਤ ਨਾਲ ਕਰਨ ਦੀ ਜ਼ਰੂਰਤ ਹੈ ਡੰਡੀ। ਜਿਹੜੇ ਲੋਕ ਕੰਮ ਨੂੰ ਮਜਬੂਰੀ ਸਮਝਦੇ ਹਨ, ਅਜਿਹੇ ਲੋਕ ਸਿਰਫ ਆਪਣੇ ਜੋਗੇ ਹੀ ਹੁੰਦੇ ਹਨ ਡੰਡੀ। ਇਹਨਾਂ ਲੋਕਾਂ ਦਾ ਮਨੋਰਥ ਕੇਵਲ ਪੈਸੇ ਕਮਾਉਣਾ ਹੁੰਦਾ ਹੈ ਡੰਡੀ। ਮਨੁੱਖ ਉਸੇ ਕੰਮ ਨੂੰ ਹੀ ਸਹੀ ਤਰੀਕੇ ਨਾਲ ਕਰ ਸਕਦਾ ਹੈ ਜਿਸ ਵਿੱਚ ਉਸ ਦਾ ਵਿਸ਼ਵਾਸ, ਲਗਨ, ਦਿਲਚਸਪੀ ਅਤੇ ਭਰੋਸਾ ਹੋਵੇ ਡੰਡੀ। ਵਿਸ਼ਵਾਸ ਵਿੱਚ ਆਖੇ ਸ਼ਬਦ ਤੁਹਾਨੂੰ ਅੱਗੇ ਵਧਣ ਲਈ ਪ੍ਰੇਰਿਤ ਕਰਦੇ ਹਨ ਡੰਡੀ। ਵਿਸ਼ਵਾਸ ਵਾਲੇ ਮਨੁੱਖ ਨੂੰ ਮੁਸ਼ਕਲਾਂ ਉੱਤੇ ਜਿੱਤ ਪ੍ਰਾਪਤ ਕੀਤੀ ਹੁੰਦੀ ਹੈ ਡੰਡੀ।
ਰੈਡੀ। ਮਨੁੱਖ ਦੇ ਅਟੱਲ ਵਿਸ਼ਵਾਸ ਨੇ ਹੀ ਹਿਮਾਲਿਆ ਦੀਆਂ ਚੋਟੀਆਂ ਨੂੰ ਸਰ ਕੀਤਾ ਹੈ ਡੰਡੀ।
ਮਾਊਂਟ ਐਵਰੈਸਟ ਉੱਤੇ ਚੜ੍ਹਨਾ ਬਹੁਤ ਔਖਾ ਹੈ ਡੰਡੀ। ਮਾਊਂਟ ਐਵਰੈਸਟ ਦੀ ਚੋਟੀ ਉੱਤੇ ਜਿਸ ਨੇ ਚੜ੍ਹਨ ਦਾ ਸੁਪਨਾ ਦੇਖਿਆ, ਉਹਨਾਂ ਨੇ ਐਵਰੈਸਟ ਨੂੰ ਫਤਿਹ ਕਰਕੇ ਸਾਰੀ ਦੁਨੀਆ ਵਿੱਚ ਆਪਣਾ ਨਾਂ ਕੀਤਾ ਹੈ ਡੰਡੀ। ਅਸੀਂ 21ਵੀਂ ਸਦੀ ਦੇ ਬਾਸ਼ਿੰਦੇ ਹਾਂ। ਆਪਣੀਆਂ ਸਮੱਸਿਆਵਾਂ ਦਾ ਹੱਲ ਲੱਭਣ ਲਈ ਅਸੀਂ ਕਰਜ਼ੇ ਜਾਂ ਕਿਸ਼ਤਾਂ ਉੱਤੇ ਵਸਤੂਆਂ ਖਰੀਦਦੇ ਹਾਂ ਡੰਡੀ। ਕਈ ਵਾਰ ਮੋਟੀਆਂ ਕਿਸ਼ਤਾਂ ਨਾ ਦਿੱਤੇ ਜਾਣ ਉੱਤੇ ਫਿਰ ਇਹ ਸਾਡੀਆਂ ਸਮੱਸਿਆਵਾਂ ਬਣ ਜਾਂਦੀਆਂ ਹਨ ਡੰਡੀ। ਆਂਢ ਗੁਆਂਢ ਦੇਖੋ ਦੇਖੀ ਗੱਡੀਆਂ, ਕਾਰਾਂ ਖਰੀਦ ਲੈਂਦੇ ਹਾਂ ਡੰਡੀ। ਸਾਨੂੰ ਆਪਣੀ ਲੋੜ ਅਨੁਸਾਰ ਚਾਦਰ ਦੇਖ ਕੇ ਪੈਰ ਪਸਾਰਨ ਦੀ ਲੋੜ ਹੈ, ਨਹੀਂ ਤਾਂ ਇਹ ਵਸਤੂਆਂ ਸਾਡੇ ਲਈ ਸਮੱਸਿਆਵਾਂ ਬਣ ਜਾਂਦੀਆਂ ਹਨ ਡੰਡੀ। ਪਦਾਰਥਵਾਦ ਦੇ ਦੌਰ ਵਿੱਚ ਮਨੁੱਖ ਪੈਸੇ ਨੂੰ ਸਭ ਕੁਝ ਸਮਝਦਾ ਹੈ, ਪਰ ਇਹ ਧਾਰਨਾ ਗਲਤ ਹੈ। ਕਈ ਵਾਰ ਸਮਾਜ ਲਈ ਬਹੁਤੇ ਕੰਮ ਬਿਨਾਂ ਸੁਆਰਥ ਤੋਂ ਕਰਨੇ ਪੈਂਦੇ ਹਨ ਡੰਡੀ, ਜਿਨ੍ਹਾਂ ਵਿੱਚ ਸਮੁੱਚੇ ਸਮਾਜ ਦੀ ਭਲਾਈ ਹੁੰਦੀ ਹੈ। ਜੋ ਵਿਅਕਤੀ ਸਮਾਜ ਦੇ ਭਲੇ ਲਈ ਕੰਮ ਕਰਦੇ ਹਨ, ਉਹਨਾਂ ਦੀ ਵੱਖਰੀ ਪਛਾਣ ਹੁੰਦੀ ਹੈ ਡੰਡੀ। ਸਾਡੀ ਜ਼ਿੰਦਗੀ ਵਿੱਚ ਸਵੇਰਾ ਉਦੋਂ ਹੁੰਦਾ ਹੈ ਜਦੋਂ ਅਗਿਆਨਤਾ ਦਾ ਹਨੇਰ ਮਿਟ ਜਾਂਦਾ ਹੈ ਡੰਡੀ। ਸਮਾਂ ਆਪਣੀ ਚਾਲ ਚੱਲਦਾ ਰਹਿੰਦਾ ਹੈ ਅਤੇ ਹਰ ਸਵੇਰ ਨਵਾਂ ਜਨਮ ਲੈਂਦੀ ਹੈ ਡੰਡੀ। ਜਾਗੋ, ਉੱਠੋ, ਤੁਰੋ, ਤੁਹਾਡਾ ਸਮਾਂ ਲੰਘਦਾ ਜਾ ਰਿਹਾ ਹੈ ਡੰਡੀ। ਇਸ ਲਈ ਆਪਣੀਆਂ ਇੱਛਾਵਾਂ ਨੂੰ ਸੀਮਤ ਕਰਨ ਦੀ ਜ਼ਰੂਰਤ ਹੈ। ਜੋ।